ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੂਟ, ਕਿਸ ਤਰ੍ਹਾਂ ਦੇ ਰੰਗ ਨੇ, ਕਿਸ ਤਰ੍ਹਾਂ ਦੇ ਡਿਜ਼ਾਈਨ ਨੇ, ਕਿਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਹੈਗਾ ਤੇ ਕੀ ਪ੍ਰਾਈਸ ਆ ਜੀ, ਕਿਸ ਤਰ੍ਹਾਂ ਦਾ ਕੱਪੜਾ ਗਾ, ਤੇ ਉਹ ਸਾਰੀ ਗੱਲਬਾਤ ਆਪਾਂ ਵੀਡੀਓ ਵਿੱਚ ਕਰਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜੇ ਤੁਸੀਂ ਸੂਟ ਸਾਥੋਂ ਸਿਲਾਈ ਕਰਕੇ ਮੰਗਵਾਉਣਾ ਚਾਹੁੰਦੇ ਹੋ ਜੀ ਤਾਂ ਤਾਂ ਵੀ ਆਪਾਂ ਤੁਹਾਨੂੰ ਸਿਲਾਈ ਕਰਕੇ ਸੂਟ ਭੇਜ ਦਾਂਗੇ। ਜੇ ਤੁਸੀਂ ਉੱਦਾਂ ਹੀ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਤੇ ਇੱਕ ਵਾਰ ਸਾਨੂੰ ਜ਼ਰੂਰ ਆਰਡਰ ਕਰਕੇ ਦੇਖੋ ਜੀ ਕਿਸ ਤਰ੍ਹਾਂ ਦਾ ਆਪਣਾ ਕੋਲੇ ਕੱਪੜਾ ਗਾ, ਤੇ ਤੁਹਾਨੂੰ ਪਤਾ ਲੱਗ ਜੂਗਾ। ਜੇ ਤੁਸੀਂ ਆਪਦਾ ਕੋਈ ਖੁਦ ਦਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਆਪਾਂ ਉਹ ਵੀ ਤੁਹਾਨੂੰ ਕਰਕੇ ਦੇ ਦਾਂਗੇ। ਤੇ ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਤੇ ਚਲੋ, ਤੇ ਵੀਡੀਓ ਨੂੰ ਪਹਿਲਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾ ਸੂਟ ਹੈਗਾ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ, ਆ ਨੈਟ ਵਰਕ ਹੋਇਆ ਹੋਇਆ ਥੱਲੇ ਘੇਰੇ ਤੇ, ਮਸਲੀਨ ਕਾਟਨ ਦਾ ਸੂਟ ਆ ਜੀ ਇਹ। ਆ ਨੈਟ ਵਰਕ ਹੋਇਆ ਹੋਇਆਗਾ, ਦੇਖੋ ਲੈਸ ਲਾ ਕੇ ਇੱਥੇ ਡਿਜ਼ਾਈਨ ਪਾਇਆ ਹੋਇਆਗਾ ਤੇ ਇਸ ਤਰ੍ਹਾਂ ਇੱਥੇ ਫਲਾਵਰ ਬਣੇ ਹੋਏ ਨੇਗੇ। ਕਾਟਨ ਮਸਲੀਨ ਦਾ ਸੂਟ ਆ ਜੀ ਇਹ। ਤੇ ਇਹਦੇ ਨਾਲ ਸਲਵਾਰ ਹੈਗੀ ਆ ਜੀ ਵਰਕ ਵਾਲੀ। ਆ ਦੇਖੋ ਸਲਵਾਰ ਤੇ ਵਰਕ ਹੋਇਆ ਹੋਇਆਗਾ ਇਸ ਤਰ੍ਹਾਂ ਦਾ। ਵਰਕ ਦੇਖੋ ਤੁਸੀਂ ਕਿੰਨੀ ਸਫਾਈ ਨਾਲ ਹੋਇਆ, ਆਪਾਂ ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ। ਇਹਦਾ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਜੀ, ਸਲਵਾਰ ਵੀ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਦੁਪੱਟਾ ਆਪਣੇ ਕੋਲੇ ਹੈਗਾ ਜੀ, ਕੋਟਾ ਦਾ ਦੁਪੱਟਾ ਗਾ ਇਸ ਤਰ੍ਹਾਂ ਦਾ, ਟਾਈ ਐਂਡ ਡਾਈ ਦਾ। ਇਸ ਤਰ੍ਹਾਂ ਸਾਈਡ ਤੇ ਇਹਦੀ ਲੈਸ ਲੱਗੀ ਹੋਈ ਹੈਗੀ। ਤੇ ਤੁਸੀਂ ਜੇ ਤੁਹਾਨੂੰ ਸੂਟ ਪਸੰਦ ਆ ਜੀ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਇਸ ਤਰ੍ਹਾਂ ਮੈਸੇਜ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਜੀ ਸਾਢੇ ਅੱਠ ਸੌ ਰੁਪਿਆ। ਮਸਲੀਨ ਕਾਟਨ ਦਾ ਸੂਟ ਹੈਗਾ, ਸਲਵਾਰ ਕਾਟਨ ਚ ਆ ਜੀ। ਸਲਵਾਰ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆਗਾ। ਨਾਰਮਲ ਪ੍ਰਾਈਸ ਆ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾਗਾ। ਤੇ ਇਹਦੇ ਵਿੱਚ ਦੂਸਰਾ ਕਲਰ ਹੈਗਾ ਜੀ ਆਪਣੇ ਕੋਲੇ ਗਾਜਰੀ ਜਿਹਾ ਕਲਰ, ਪਿੰਕ ਗਾਜਰੀ ਜਿਹਾ ਕਲਰ ਆ। ਆ ਦੇਖੋ, ਤੇ ਇਸ ਤਰ੍ਹਾਂ ਦਾ ਇਹਦੇ ਨਾਲ ਦੁਪੱਟਾ, ਲੈਸ ਲੱਗੀ ਹੋਈ ਹੈ ਦੁਪੱਟੇ ਤੇ। ਆ ਦੇਖੋ ਦੁਪੱਟਾ ਬਹੁਤ ਸੋਹਣਾ ਗਾ ਤੇ ਇਸ ਤਰ੍ਹਾਂ ਇਹਦੇ ਤੇ ਸਲਵਾਰ ਵਰਕ ਹੋਇਆ। ਠੀਕ ਹੈ ਜੀ, ਲਓ ਜੀ ਸਕਰੀਨਸ਼ਾਟ ਲੈ ਲਓ। ਇਹਦਾ ਪ੍ਰਾਈਸ ਵੀ ਸਾਢੇ ਅੱਠ ਸੌ ਆ ਜੀ। ਨਾਰਮਲ ਜਿਹੀ ਰੇਂਜ ਦੇ ਸੂਟ ਨੇਗੇ। ਬਾਕੀ ਜਿੰਨਾ ਆਪਾਂ ਗੁੜ ਪਾਵਾਂਗੇ ਜੀ ਉਨਾ ਹੀ ਮਿੱਠਾ ਹੋ ਜਾਂਦਾਗਾ। ਜੇ ਆਪਾਂ ਵੱਧ ਪੈਸੇ ਲਾਵਾਂਗੇ ਤਾਂ ਉਸ ਤਰ੍ਹਾਂ ਦੀ ਚੀਜ਼ ਮਿਲ ਜੂਗੀ, ਜੇ ਆਪਾਂ ਇਸ ਤੋਂ ਘੱਟ ਲਾਵਾਂਗੇ ਤਾਂ ਉਸ ਤਰ੍ਹਾਂ ਦੀ ਚੀਜ਼ ਮਿਲ ਜੂਗੀ। ਤੇ ਆਪਾਂ ਦੋ ਸੂਟ ਤੁਹਾਨੂੰ ਇਹ ਦਿਖਾ ਦਿੱਤੇ ਨੇਗੇ। ਤੇ ਹੁਣ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਂਦੇ ਆ ਜਿਹੜੇ ਸਲਵਾਰ ਵਰਕ ਦੇ ਨੇਗੇ।
ਆ ਦੇਖੋ ਜੀ, ਇਸ ਤਰ੍ਹਾਂ ਇਹਦੇ ਤੇ ਸਲਵਾਰ ਦਾ ਵਰਕ ਹੋਇਆ ਪਿਆ, ਫਲਾਵਰ ਬਣਿਆ ਹੋਇਆ ਨੀਚੇ। ਆ ਦੇਖੋ, ਮੂਹਰੀ ਦਾ ਡਿਜ਼ਾਈਨ ਬਣਿਆ ਹੋਇਆਗਾ। ਸੈਲਫ ਪ੍ਰਿੰਟ ਕੱਪੜਾ ਜੀ ਸਲਵਾਰ ਦਾ ਤੇ ਆਰੀ ਵਰਕ ਹੋਇਆ ਹੋਇਆ। ਆ ਦੇਖੋ, ਫਲਾਵਰ ਦੇ ਉੱਪਰ ਇਸ ਤਰ੍ਹਾਂ ਆਰੀ ਦਾ ਵਰਕ ਹੋਇਆ ਪਿਆਗਾ ਤੇ ਇਹਦੇ ਨਾਲ ਇਸ ਤਰ੍ਹਾਂ ਦਾ ਸ਼ਰਟ ਦਾ ਪੀਸ ਆ ਜੀ। ਇਹ ਕਮੀਜ਼ ਆਪਣੇ ਕੋਲੇ ਤੇ ਆਹ ਵਾਲੀ ਨਾਲ ਸਲਵਾਰ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਜੀ। ਆ ਦੇਖੋ, ਇਸ ਤਰ੍ਹਾਂ ਦੇ ਇਹਦੇ ਨਾਲ ਖੁੱਲਾ ਡੁੱਲਾ ਦੁਪੱਟਾ। ਇਹਦਾ ਪ੍ਰਾਈਸ ਵੀ ਜੀ ਸਾਢੇ ਅੱਠ ਸੌ ਰੁਪਇਆ ਰਹੂਗਾ। ਆ ਦੇਖੋ, ਕਿੰਨਾ ਸੋਹਣਾ ਦੁਪੱਟਾ ਗਾ। ਜਿੱਦਾਂ ਤੁਸੀਂ ਮਰਜ਼ੀ ਬੁੱਕਲ ਮਾਰ ਸਕਦੇ ਹੋ, ਸਿਰ ਤੇ ਲੈਣਾ ਸਿਰ ਤੇ ਲੈ ਸਕਦੇ ਹੋਗੇ ਤੇ ਤੁਹਾਨੂੰ ਕੋਈ ਵੀ ਅਲੱਗ ਤੋਂ ਪੀਕੋ ਵਗੈਰਾ ਨਹੀਂ ਕਰਾਉਣੀ ਪਊਗੀ। ਆ ਦੇਖੋ, ਫਿਨਿਸ਼ਿੰਗ ਹੋਈ ਹੋਈ ਹੈ ਦੁਪੱਟੇ ਨੂੰ। ਸਾਢੇ ਅੱਠ ਸੌ ਰੁਪਇਆ ਦਾ ਪ੍ਰਾਈਸ ਆ ਜੀ। ਤੇ ਇੱਕ ਇੱਕ ਕਲਰ ਇਹਦੇ ਵਿੱਚ ਆਪਣੇ ਕੋਲੇ ਹੋਰ ਆ, ਆਪਾਂ ਉਹ ਵੀ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ। ਆ ਦੇਖੋ, ਇੱਕ ਆਹ ਵਾਲਾ ਕਲਰ ਸੈਲਫ ਪ੍ਰਿੰਟ ਆ ਜੀ ਸਲਵਾਰ ਤੇ ਵੀ। ਆ ਦੇਖੋ, ਇਸ ਤਰ੍ਹਾਂ ਨੀਚੇ ਇਹਦੇ ਮੂਰੀ ਦਾ ਡਿਜ਼ਾਈਨ ਬਣਿਆ ਹੋਇਆ। ਦੇਖੋ, ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਆ। ਆਹ ਵਾਲੀ ਸ਼ਰਟ ਆ ਇਹਦੇ ਨਾਲ। ਲਓ ਜੀ, ਤੇ ਸੇਮ ਹੀ ਦੁਪੱਟਾ ਉਹਦੇ ਨਾਲ ਦਾ ਜਿਹੜਾ ਆਪਾਂ ਦੁਪੱਟਾ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ, ਇਸ ਤਰ੍ਹਾਂ ਦੇ ਇਹਦੇ ਨਾਲ ਦੁਪੱਟਾ। ਤੇ ਹੁਣ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆਂਗੇ। ਲਓ ਜੀ, ਇਸ ਤਰ੍ਹਾਂ ਦੇ ਇਹ ਬਲੈਕ ਸੂਟ ਆ। ਆ ਨੀਚੇ ਇਹਦੇ ਵਰਕ ਹੋਇਆ ਹੋਇਆ। ਆ ਦੇਖੋ, ਆ ਬਾਹਾਂ ਦਾ ਡਿਜ਼ਾਈਨ ਆ ਗਿਆ ਜੀ। ਦੇਖ ਸਕਦੇ ਹੋ ਤੁਸੀਂ, ਨੀਚੇ ਕਢਾਈ ਹੋਈ ਹੋਈ ਆ। ਤਮੰਨਾ ਦਾ ਤਮੰਨਾ ਕੰਪਨੀ ਦਾ ਇਹ ਸੂਟ ਬਣਿਆ ਹੋਇਆ ਜੀ। ਕਾਟਨ, ਪਿਓਰ ਕਾਟਨ ਚ ਸਲਵਾਰ ਦਾ ਕੱਪੜਾ ਗਾ। ਆ ਦੇਖੋ, ਆਪਾਂ ਖੁਦ ਮੈਂ ਚੈੱਕ ਕਰਕੇ ਤੁਹਾਨੂੰ ਫੇਰ ਹੀ ਦੱਸ ਰਹੀ ਹੈਗੀ, ਇਦਾਂ ਨਹੀਂ ਹੈਗਾ ਕਿ ਆਪਾਂ ਇਦਾਂ ਹੀ ਅੰਦਾਜ਼ੇ ਨਾਲ ਦੱਸ ਦਿੰਨੇ ਆਂਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਗਾ ਜੀ। ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਗਾ, ਪ੍ਰਿੰਟ ਦੁਪੱਟਾ ਗਾ ਨਾਲ, ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਦਾ ਕਮੀਜ਼ 'ਚ ਪ੍ਰਿੰਟ ਬਣਿਆ ਹੋਇਆ ਗਾ।
ਆ ਦੇਖੋ ਕਿੰਨਾ ਸੋਹਣਾ ਇਹਦਾ ਦੁਪੱਟਾ ਪਿਓਰ ਦਾ, ਸਾਈਡ ਤੇ ਬਾਰਡਰ ਬਣਿਆ ਹੋਇਆਗਾ, ਵਿੱਚ ਇਸ ਤਰ੍ਹਾਂ ਲਾਈਨਾਂ ਨੇ, ਜਿਸ ਤਰ੍ਹਾਂ ਆਪਾਂ ਲੈਸ ਲੱਗੀ ਹੁੰਦੀ ਹੈਗੀ। ਆ ਦੇਖੋ, ਤਮੰਨਾ ਕੰਪਨੀ ਦਾ ਸੂਟ ਆ ਜੀ, ਪਿਓਰ ਦੇ ਦੁਪੱਟੇ ਨਾਲ। ਇਹਦਾ ਪ੍ਰਾਈਸ ਜੀ ਥੋੜਾ ਜਿਹਾ ਉਹਨਾਂ ਤੋਂ ਜ਼ਿਆਦਾ ਗਾ, ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਇੱਕ ਹਜ਼ਾਰ ਰੁਪਏ ਪ੍ਰਾਈਸ ਹੈ ਜੀ ਬਲੈਕ ਸੂਟ ਦਾ। ਬਾਕੀ ਉਹਨਾਂ ਜਿਹੜੇ ਪਹਿਲਾਂ ਸੂਟ ਦਿਖਾਏ ਨੇ, ਉਹਨਾਂ ਦਾ ਸਾਢੇ ਅੱਠ ਸੌ ਰੁਪਏ ਪ੍ਰਾਈਸ ਸੀ। ਤੇ ਉਹਦੇ ਵਿੱਚ ਦੂਜਾ ਕਲਰ ਹੈਗਾ ਜੀ ਆਪਣੇ ਕੋਲੇ ਇਸ ਤਰ੍ਹਾਂ ਸਕਿਨ ਦਾ ਕਲਰ। ਦੇਖੋ, ਸੇਮ ਚੀਜ਼ ਹੈ ਜੀ, ਇਹ ਵੀ ਤਮੰਨਾ ਕੰਪਨੀ ਦਾ ਤੇ ਇਹਦੇ ਸਲਵਾਰ ਦਾ ਕੱਪੜਾ ਵੀ ਬਹੁਤ ਸੋਹਣਾ ਗਾ। ਬਾਕੀ ਕਈ ਵਾਰ ਜੀ ਕਹਿੰਦੇ ਨੇ ਵੀ ਢਾਈ ਮੀਟਰ 'ਚ ਸਾਡਾ ਸਲਵਾਰ ਨਹੀਂ ਬਣਦੀ ਹੈਗੀ ਜਾਂ ਹਲਕੀ ਬਣਦੀ ਹੈ ਜਾਂ ਸਲਵਾਰ ਵਰਕ ਹੁੰਦਾ ਜਿਨ੍ਹਾਂ ਤੇ, ਉਹ ਢਾਈ ਮੀਟਰ 'ਚ ਬਣਦੇ ਨਹੀਂ ਹੈਗੇ। ਦੇਖੋ, ਇਹ ਸਿਉਣ ਵਾਲੇ ਤੇ ਹੁੰਦਾਗਾ ਵੀ ਕਿਸ ਆਈਡੀਆ ਨਾਲ ਆਪਾਂ ਮੇਜਰਮੈਂਟ ਲੈਣਾਗਾ। ਸਾਡੇ ਕੋਲੇ ਡੇਢ ਮੀਟਰ ਕੱਪੜੇ 'ਚ ਵੀ ਅਸੀਂ ਸਲਵਾਰ ਬਣਾ ਦਿੰਦੇ ਆ ਜੀ। ਇਹ ਹਰੇਕ ਦਾ ਆਪਣਾ ਆਪਣਾ ਕੰਮ ਕਰਨ ਦਾ ਹਿਸਾਬ ਕਿਤਾਬ ਹੁੰਦਾਗਾ। ਤੇ ਇਹਦੇ ਦੁਪੱਟੇ ਦਾ ਡਿਜ਼ਾਈਨ ਇਸ ਤਰ੍ਹਾਂ। ਹਾਂਜੀ, ਇਹ ਵੀ ਪਿਓਰ ਦਾ ਦੁਪੱਟਾ ਜੀ, ਇਹਦਾ ਪ੍ਰਾਈਸ ਵੀ ਸੇਮ ਆ। ਠੀਕ ਹੈ ਜੀ, ਇਹ ਦੋ ਕਲਰ ਆਪਣੇ ਕੋਲੇ ਅਵੇਲੇਬਲ ਨੇ। ਜੇ ਤੁਹਾਨੂੰ ਸੂਟ ਪਸੰਦ ਨੇ, ਆ ਦੇਖੋ, ਸੂਟ ਬਣਨ ਤੋਂ ਬਾਅਦ ਇਸ ਤਰ੍ਹਾਂ ਦਾ ਲੱਗੂਗਾ। ਠੀਕ ਹੈ ਜੀ। ਇਹ ਨਹੀਂ ਹੈਗਾ ਜੀ ਆਪਾਂ ਤੁਹਾਤੋਂ ਪੇਮੈਂਟ ਲੈ ਕੇ ਆਪਾਂ ਤੁਹਾਨੂੰ ਸੂਟ ਨਹੀਂ ਭੇਜਾਂਗੇ। ਜਦੋਂ ਵੀ ਤੁਹਾਡੀ ਪੇਮੈਂਟ ਆ ਗਈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦੇਣਾਗਾ, ਆਪਣਾ ਐਡਰੈਸ ਭੇਜ ਦੇਣਾ, ਆਪਾਂ ਤੁਹਾਨੂੰ ਉਸੇ ਟਾਈਮ ਕੋਰੀਅਰ ਕਰ ਦਾਂਗੇ ਜੀ ਸੂਟ। ਤੇ ਜਦੋਂ ਸੂਟ ਤੁਹਾਡੇ ਕੋਲੇ ਪਹੁੰਚ ਗਿਆ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਪਲੀਜ਼ ਇੱਕ ਵਾਰ ਆਰਡਰ ਕਰਕੇ ਦੇਖੋ। ਜੇ ਤੁਸੀਂ ਆਪਣਾ ਕੋਈ ਵੀ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਅਸੀਂ ਪੂਰਾ ਤਸੱਲੀ ਨਾਲ ਤੁਹਾਡਾ ਕੰਮ ਕਰਕੇ ਦੇਵਾਂਗੇ, ਜਿਸ ਤਰ੍ਹਾਂ ਦਾ ਵੀ, ਮਸ਼ੀਨ ਵਰਕ ਦਾ ਵੀ, ਹੈਂਡ ਵਰਕ ਦਾ ਵੀ। ਮੈਂ ਖੁਦ ਵੀ ਮਸ਼ੀਨ ਦਾ ਕੰਮ ਕਰਦੀ ਸੀ ਪਹਿਲਾਂ, ਸਿਲਾਈ ਦਾ ਉਹਦਾ ਸਿਲਾਈ ਦਾ ਤਾਂ ਜੀ ਹੁਣ ਵੀ ਆਪਾਂ ਕੰਮ ਕਰਦੇ ਹਾਂ, ਕਢਾਈ ਦਾ ਵੀ ਕੰਮ ਕਰਦੇ ਸੀ, ਪਰ ਕਢਾਈ ਦਾ ਕੰਮ ਹੁਣ ਮੈਂ ਛੱਡਤਾ। ਤੇ ਕੋਈ ਗੱਲ ਨਹੀਂ ਜੀ, ਆਪਾਂ ਨੂੰ ਆਈਡੀਆ ਹੁੰਦਾ ਵੀ ਇਹ ਸਿਲਾਈ ਕਢਾਈ ਕਿੰਨੇ ਕੁ ਚ ਪੈਂਦੀ ਹੈਗੀ ਜਾਂ ਕਿਸ ਤਰ੍ਹਾਂ ਦਾ ਇਹ 'ਤੇ ਕੰਮ ਕਰਾਉਣਾ, ਕਿਸ ਤਰ੍ਹਾਂ ਦੇ ਇਹ 'ਤੇ ਟਾਂਕੇ ਲੱਗਣੇ ਨੇਗੇ। ਤੇ ਤੁਸੀਂ ਇੱਕ ਵਾਰ ਜ਼ਰੂਰ ਆਰਡਰ ਕਰਕੇ ਦੇਖੋ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।